ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਤਰੀਕ ਨੂੰ ਅਜਨਾਲਾ ਹਲਕੇ ਦੇ ਅਟਾਰੀ ਬਾਰਡਰ ਤੋਂ ਅਸੀਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ। ਲੋੜ ਕੀ ਪਈ ਹੈ ਪੰਜਾਬ ਨੂੰ ਬਚਾਉਣ ਦੀ? ਅੱਜ ਜੋ ਲੋੜ ਪਈ ਹੈ, ਐਜੀ ਲੋੜ ਪਈ ਹੈ ਕਿ ਜੇ ਆਪਾਂ ਨਾ ਕੁਝ ਕੀਤਾ, ਜੋ ਹਾਲਾਤ ਇਹਨਾਂ ਨੇ ਬਣਾ ਦੇਣੀਆਂ ਝਾੜੂ ਵਾਲਿਆਂ ਨੇ, ਕਿ ਪੰਜਾਬ ਨੂੰ ਵਾਪਸ ਖੜਾ ਕਰਨਾ ਬੜਾ ਔਖਾ ਹੋ ਜਾਣਾ। ਅੱਜ ਲੋਕਾਂ ਦੇ ਚਿਹਰਿਆਂ ਤੇ ਮਾਯੂਸੀ ਹੈ, ਲੋਕੀ ਦੁਖੀ ਹੋਏ ਬੈਠੇ ਹੈ, ਕਿਉਂਕਿ ਬੜੀ ਉਮੀਦ ਸੀ, ਕਿਉਂਕਿ ਇਹਨਾਂ ਨੇ ਇਹ ਜਿਹੀ ਗੱਲਾਂ ਕਹੀਆਂ ਜਿਹੜੀਆਂ ਗੱਲਾਂ ਸੁਣ ਕੇ ਲੋਕੀ ਸੋਚਦੇ ਸੀ ਪਤਾ ਨਹੀਂ ਕੀ ਹੋ ਜਾਊਗਾ। ਪਰ ਇਹਨਾਂ ਦਾ ਨਿਸ਼ਾਨਾ ਸਰਕਾਰ ਵਿੱਚ ਆ ਕੇ ਸੇਵਾ ਕਰਨਾ ਨਹੀਂ, ਪੰਜਾਬ ਨੂੰ ਅੱਗੇ ਵਧਾਉਣਾ ਨਹੀਂ। ਆ ਸਾਰੇ ਲੁਟੇਰੇ ਇਕੱਠੇ ਹੋ ਕੇ ਨਿਸ਼ਾਨਾ ਇੱਕੋ ਇੱਕ ਸੀ ਕਿ ਆਮ ਆਦਮੀ ਪਾਰਟੀ ਦੀ ਪਾਰਟੀ ਨੂੰ ਹਿੰਦੁਸਤਾਨ 'ਚ ਕਿਵੇਂ ਤਗੜਾ ਕਰਨਾ ਹੈ, ਪੰਜਾਬ ਦੇ ਖਜ਼ਾਨੇ ਤੋਂ ਇਕੱਠਾ ਕਰਕੇ ਪੈਸਾ। ਅੱਜ ਸਾਰੀਆਂ ਸਹੂਲਤਾਂ ਬੰਦ ਹੈ, ਨੀਲੇ ਕਾਰਡ ਕੱਟੇ ਗਏ ਹੈ, ਸ਼ਗਨ ਬੰਦ ਹੈ, ਪੈਨਸ਼ਨਾਂ ਕੱਟੀ ਗਈਆਂ, ਜਿਹੜੀਆਂ ਐਸਸੀ ਬੱਚਿਆਂ ਦੀ ਸਕਾਲਰਸ਼ਿਪ ਬੰਦ ਕੀਤੀ ਗਈ ਹੈ, ਜਿਹੜੇ ਅਸੀਂ ਸੇਵਾ ਕੇਂਦਰ ਬਣਾਏ ਸੀ ਉਹ ਵੀ ਬੰਦ ਕਰ ਦਿੱਤੇ ਹੈ। ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ। ਤੇ ਜਿਹੜੀ ਵੱਡੀ ਗੱਲ ਹੈ, ਅੱਜ ਨਸ਼ਾ ਇੰਨਾ ਵਧਾ ਦਿੱਤਾ ਕਿ ਅੱਜ ਘਰ ਘਰ ਨਸ਼ਾ ਪਹੁੰਚ ਗਿਆ ਤੇ ਪਹੁੰਚਾ ਰਹੇ ਹੈ ਇਹ ਆਮ ਆਦਮੀ ਪਾਰਟੀ ਦੇ ਵਿਧਾਇਕ। ਗੁੰਡਾਗਰਦੀ, ਗੈਂਗਸਟਰ ਰਾਜ ਕਰ ਰਹੇ ਹੈ। ਰੋਜ਼ ਅਖਬਾਰਾਂ 'ਚ ਕਤਲ ਸੋਚਦੇ ਹੋਏ ਕਿ ਕਤਲ ਹੋ ਗਿਆ, ਇਹਨੂੰ ਮਾਰ ਦਿੱਤਾ, ਇਹਦੀ ਲੁੱਟ ਖੋਹ ਹੋ ਗਈ, ਇਹ ਬੈਂਕ ਲੁੱਟਿਆ ਗਿਆ, ਦੁਕਾਨ ਲੁੱਟੀ ਗਈ। ਅਫਸਰ ਨਾਂ ਦੀ ਕੋਈ ਚੀਜ਼ ਹੀ ਨਹੀਂ, ਪੁਲਿਸ ਨਾਂ ਦੀ ਕੋਈ ਚੀਜ਼ ਹੀ ਨਹੀਂ, ਕਿਉਂਕਿ ਪੁਲਿਸ ਵਾਲਿਆਂ ਨੂੰ ਪਤਾ ਹੀ ਨਹੀਂ ਕਿ ਹੁਕਮ ਕਿਹਦਾ ਮੰਨਣਾ ਹੈ। ਪੁਲਿਸ ਦੀਆਂ ਤੁਹਾਡੇ ਆਪਣੇ ਜੰਡਿਆਲੇ ਹਰ ਹਫ਼ਤੇ ਹਰ ਹਫ਼ਤੇ ਹਰ ਹਫ਼ਤੇ ਕੋਈ ਨਾ ਕੋਈ ਇੱਥੇ ਵਾਰਦਾਤ ਹੁੰਦੀ ਹੈ। ਹੁਣ ਜਿਹੜੇ ਐਸਐਸਪੀ ਲੱਗਦੇ ਆ, ਡੀਸੀ ਲੱਗਦੇ ਆ, ਭਗਵੰਤ ਮਾਨ ਨਹੀਂ ਲਾਉਂਦਾ, ਆ ਲਾਉਂਦਾ ਕੇਜਰੀਵਾਲ। ਦਿੱਲੀੋਂ ਆਰਡਰ ਆਉਂਦੇ ਆ। ਭਗਵੰਤ ਮਾਨ ਨੂੰ ਤਾਂ ਡਰਾਈਵਰ ਬਣਾ ਕੇ ਰੱਖਿਆ। ਜਿੱਥੇ ਕੇਜਰੀਵਾਲ ਨੇ ਹਿੰਦੁਸਤਾਨ ਜਾਣਾ, ਭਾਵੇਂ ਗੋਆ ਜਾਣਾ, ਭਾਵੇਂ ਹੈਦਰਾਬਾਦ ਜਾਣਾ, ਭਾਵੇਂ ਬੈਂਗਲੌਰ ਜਾਣਾ, ਭਾਵੇਂ ਜੈਪੁਰ ਜਾਣਾ, ਟੈਲੀਫੋਨ ਭਗਵੰਤ ਮਾਨ ਨੂੰ ਕੀਤਾ ਜਾਂਦਾ, ਪੰਜਾਬ ਦੀ ਪੁਲਿਸ ਨਾਲ ਭੇਜੀ ਜਾਂਦੀ ਹੈ। ਪੰਜਾਬ ਸਰਕਾਰ ਹਵਾਈ ਜਹਾਜ਼ ਕਿਰਾਏ ਤੇ ਲੈਂਦਾ ਹੈ ਤੇ ਉਸੇ ਜਹਾਜ਼ ਤੇ ਫਿਰ ਉਹ ਲੈ ਕੇ ਜਾਂਦੇ ਹੈ। ਤਕਰੀਬਨ ਸਵਾ ਸੌ ਕਰੋੜ ਰੁਪਇਆ ਪਿਛਲੇ ਛੇ ਮਹੀਨੇ 'ਚ ਕਿਰਾਇਆ ਹੀ ਭਰ ਦਿੱਤਾ ਜਹਾਜ਼ ਦਾ, ਜਿਹਦਾ ਕਿਰਾਇਆ ਅੱਠ ਲੱਖ ਤੋਂ ਦਸ ਲੱਖ ਰੁਪਇਆ ਘੰਟਾ ਹੈ, ਜਿਸ ਜਹਾਜ਼ ਤੇ ਉਹਨੂੰ ਲੈ ਕੇ ਜਾਂਦੇ ਆ। ਆਮ ਆਦਮੀ ਪਾਰਟੀ ਦਾ ਨਾਮ ਰੋਸ਼ਨ ਕਰਨਗੇ।
ਇਸ ਕਰਕੇ ਮੈਂ ਆਹੀ ਬੇਨਤੀ ਕਰਨਾ ਚਾਹੁੰਦਾ, ਤੁਹਾਡੀ ਆਪਣੀ ਮਾਂ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ, ਖਾਲਸਾ ਪੰਥ ਦੀ ਜਥੇਬੰਦੀ ਹੈ, ਇੱਕ ਸੌ ਤਿੰਨ ਸਾਲ ਪੁਰਾਣੀ ਜਥੇਬੰਦੀ ਹੈ, ਤੁਹਾਡੀ ਖੂਨ, ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਸੀਂਚੀ ਹੋਈ ਜਥੇਬੰਦੀ ਹੈ। ਉਹ ਜਥੇਬੰਦੀ ਹੈ ਜਿਹਨੇ ਪੰਜਾਬ ਦੀ ਹਰ ਲੜਾਈ ਲੜੀ ਹੈ, ਹਰ ਗਰੀਬ ਕਿਸਾਨ ਦੀ, ਮਜ਼ਦੂਰ ਦੀ ਲੜਾਈ ਲੜੀ ਹੈ। ਅੱਜ ਤੁਹਾਡੇ ਟਿਊਬਵੈੱਲਾਂ ਦੇ ਕਨੈਕਸ਼ਨ ਹੈ, ਬਿਜਲੀ ਮੁਫਤ ਹੈ, ਤੁਹਾਡੀਆਂ ਮੰਡੀਆਂ ਬਣਾਈਆਂ, ਤੁਹਾਡੇ ਫੋਕਲ ਪੁਆਇੰਟ ਬਣਾਏ ਹੈ, ਸੜਕਾਂ ਲਿੰਕ ਰੋਡ ਬਣਾਈਆਂ, ਬਿਜਲੀ ਦੇ ਥਰਮਲ ਪਲਾਂਟ ਬਣਾਏ, ਹਾਈਵੇ ਬਣਾਏ, ਏਅਰਪੋਰਟ ਬਣਾਏ, ਸਾਰੇ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ।
ਆਪਣਾ ਨੰਬਰ ਵੀ ਲੈ।
ਆ ਜਿੰਨੀਆਂ ਸਕੀਮਾਂ ਸੀ, ਆਟਾ ਦਾਲ, ਸ਼ਗਨ, ਪੈਨਸ਼ਨ, ਗਰੀਬਾਂ ਨੂੰ ਤੇ ਕਿਸਾਨਾਂ ਨੂੰ ਜੋ ਵੀ ਸਹੂਲਤ ਸੀ, ਸਾਰੀ ਤੁਹਾਡੀ ਆਪਣੀ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ। ਇਸ ਕਰਕੇ ਆਪਣੀ ਆਪਣੇ ਆਪਣੇ ਹੁੰਦੇ ਆ। ਇਸ ਕਰਕੇ ਆ ਸਾਰੇ ਜਿਵੇਂ ਆਪਾਂ ਸਾਰਿਆਂ ਨੇ ਪੰਜਾਬੀਆਂ ਨੇ ਬਾਨਵੇਂ ਸੀਟਾਂ ਦੇ ਕੇ ਇਹਨਾਂ ਨੂੰ ਜਿਤਾਇਆ ਤੇ ਹੁਣ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਈਏ, ਕਿਉਂਕਿ ਜਿਹੜਾ ਪੰਜਾਬੀਆਂ ਨਾਲ ਧੋਖਾ ਕਰਦਾ ਹੈ, ਪੰਜਾਬੀਆਂ ਨੂੰ ਪਤਾ ਉਹਦੇ ਨਾਲ ਕਿਵੇਂ ਕਿਹੋ ਜਿਹਾ ਸਲੂਕ ਕਰਨਾ ਹੈ। ਆ ਜਿਹੜਾ ਸਰਕਲ ਪ੍ਰਧਾਨ ਸਾਹਿਬ ਗੁਰਸੰਗਤ ਸਿੰਘ ਜੀ ਤੇ ਸਾਰੀ ਟੀਮ ਨੇ ਆ ਇੱਥੋਂ ਸਾਰੇ ਤੁਸੀਂ ਪ੍ਰੋਗਰਾਮ ਸ਼ੁਰੂ ਕੀਤਾ, ਤੁਹਾਡਾ ਸਾਰਿਆਂ ਦਾ ਪ੍ਰਧਾਨ ਬਹੁਤ ਬਹੁਤ ਧੰਨਵਾਦ।
ਗੁਰਸੰਗਤ ਸਿੰਘ ਜੀ,
ਜੰਡਿਆਲਾ ਹਲਕੇ ਦਾ ਬਹੁਤ ਬਹੁਤ ਧੰਨਵਾਦ, ਸਾਰੇ ਜੰਡਿਆਲਾ ਹਲਕੇ ਦਾ। ਤੋਂ ਮੈਂ ਬੇਨਤੀ ਕਰਦਾ, ਆਓ ਅੱਜ ਜੰਡਿਆਲਾ ਹਲਕੇ ਤੋਂ ਆਪਾਂ ਆ ਯਾਤਰਾ ਸ਼ੁਰੂ ਕਰ ਰਹੇ ਹਾਂ ਤੇ ਤੁਹਾਡਾ ਬਹੁਤ ਜ਼ਿਆਦਾ ਪਿਆਰ ਮਿਲਿਆ।
ਜੂਸ ਵਾਲੇ ਜੂਸ ਵਾਲੇ ਬਹੁਤ
ਮੈਂ ਮੈਂਬਰ ਐਸਜੀਪੀਸੀ ਤੇ ਸਾਰਿਆਂ ਦਾ ਧੰਨਵਾਦ ਕਰਦਾ। ਦੂਜੀ ਗੱਲ, ਪਿਛਲੇ ਦਿਨਾਂ 'ਚ ਮੈਂ ਅਜਨਾਲਾ, ਗੁਰੂ ਸਾਹਿਬ, ਮਜੀਠਾ ਤੇ ਆਪਾਂ ਨੇ ਅੰਮ੍ਰਿਤਸਰ ਸ਼ਹਿਰ ਸੀ, ਬਹੁਤ ਜ਼ਿਆਦਾ ਲੋਕਾਂ ਦਾ ਮੈਂ ਦੇਖਿਆ ਪਿਆਰ ਮਿਲਿਆ। ਐਜਾ ਐਜਾ ਤੂਫਾਨ ਇਸ ਯਾਤਰਾ ਨੇ ਖੜੇ ਕਰ ਦੇਣਾ ਤੇ ਜਿਹੜੇ ਆਪਣੇ ਨੈਸ਼ਨਲ ਪਾਰਟੀਆਂ, ਦਿੱਲੀ ਦੀਆਂ ਪਾਰਟੀਆਂ ਨੂੰ ਇੱਥੋਂ ਪੰਜਾਬ 'ਚ ਭਜਾਓਗੇ ਤੁਸੀਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।